ਆਲੂ ਬੜੇ ਕਰਾਰੇ ਧਰਮ ਨਾਲ ਆਲੂ ਬੜੇ ਕਰਾਰੇ, ਆਲੂ ਬੜੇ ਕਰਾਰੇ ਧਰਮ ਨਾਲ ਆਲੂ ਬੜੇ ਕਰਾਰੇ। ਸੱਸ ਚੜੀ ਚੁਬਾਰੇ ਧਰਮ ਨਾਲ ਸੱਸ ਚੜੀ ਚੁਬਾਰੇ। ਸਹੁਰਾ ਵਾਜਾਂ ਮਾਰੇ ਧਰਮ ਨਾਲ ਸਹੁਰਾ ਵਾਜਾਂ ਮਾਰੇ। ਉਤਰਿਆ ਕੰਜਰ ਦੀਏ ਨਾਰੇ ਧਰਮ ਨਾਲ ਆਲੂ ਸੜ ਗਏ ਸਾਰੇ। ਉਤਰਿਆ ਕੰਜਰ ਦੀਏ ਨਾਰੇ ਧਰਮ ਨਾਲ ਆਲੂ ਸੜ ਗਏ ਸਾਰੇ। ਆਲੂ ਬੜੇ ਕਰਾਰੇ ਧਰਮ ਨਾਲ ਆਲੂ ਬੜੇ ਕਰਾਰੇ। ਜਠਾਣੀ ਚੜੀ ਚੁਬਾਰੇ ਧਰਮ ਨਾਲ ਜਠਾਣੀ ਚੜੀ ਚੁਬਾਰੇ। ਜੇਠ ਵਾਜਾਂ ਮਾਰੇ ਧਰਮ ਨਾਲ ਜੇਠ ਵਾਜਾਂ ਮਾਰੇ। ਉਤਰਿਆ ਬਦਕਾਰੇ ਧਰਮ ਨਾਲ ਆਲੂ ਸੜ ਗਏ ਸਾਰੇ। ਉਤਰਿਆ ਬਦਕਾਰੇ ਧਰਮ ਨਾਲ ਆਲੂ ਸੜ ਗਏ ਸਾਰੇ। ਦਰਾਣੀ ਚੜੀ ਚੁਬਾਰੇ ਧਰਮ ਨਾਲ ਦਰਾਣੀ ਚੜੀ ਚੁਬਾਰੇ। ਦੇਰ ਵਾਜਾਂ ਮਾਰੇ ਧਰਮ ਨਾਲ ਦਿਓਰ ਵਾਜਾਂ ਮਾਰੇ। ਉਤਰਿਆ ਕੰਜਰ ਦੀਏ ਨਾਰੇ ਧਰਮ ਨਾਲ ਆਲੂ ਸੜ ਗਏ ਸਾਰੇ। ਉਤਰਿਆ ਕੰਜਰ ਦੀਏ ਨਾਰੇ ਧਰਮ ਨਾਲ ਆਲੂ ਸੜ ਗਏ ਸਾਰੇ। ਆਲੂ ਬੜੇ ਕਰਾਰੇ ਧਰਮ ਨਾਲ ਆਲੂ ਬੜੇ ਕਰਾਰੇ। ਆਲੂ ਬੜੇ ਕਰਾਰੇ ਧਰਮ ਨਾਲ ਆਲੂ ਬੜੇ ਕਰਾਰੇ।